ਹਾਂਜੀ ਮਨਮੀਤ ਬੇਟਾ, ਤੁਸੀਂ ਸਵੇਰੇ ਕੀ ਖਾ ਕੇ ਆਉਂਦੇ ਹੋ ਸਕੂਲ?
ਮੈਡਮ ਜੀ, ਮੈਂ ਕਾਜੂ ਬਦਾਮ ਤੇ ਡਰਾਈ ਫਰੂਟਸ ਖਾ ਕੇ ਆਉਂਦੀ ਹਾਂ।
ਵੈਰੀ ਗੁੱਡ, ਹੋਰ ਕੀ ਖਾਂਦੇ ਹੋ?
ਔਰ fruits.
Fruits, very good. Fruits ਆਪਾਂ ਨੂੰ ਕੀ ਦਿੰਦੇ ਨੇ?
ਐਨਰਜੀ।
ਐਨਰਜੀ। ਤੇ ਜਿਹੜੇ ਤੁਸੀਂ ਡਰਾਈ ਫਰੂਟਸ ਖਾਂਦੇ ਹੋ, ਕਾਜੂ ਬਦਾਮ, ਉਹ ਖਾ ਕੇ ਕੀ ਹੁੰਦਾ?
ਮੇਰਾ ਦਿਮਾਗ ਤੇਜ਼ ਹੁੰਦਾ ਜੀ।
ਓਕੇ, ਤੁਹਾਡਾ ਦਿਮਾਗ ਤੇਜ਼ ਹੁੰਦਾ ਹੈ, ਪਰ ਤੁਹਾਡਾ ਦਿਮਾਗ ਤਾਂ ਪਹਿਲਾਂ ਹੀ ਤੇਜ਼ ਹੈ। ਜੇ ਤੂੰ ਹੋਰ ਤੇਜ਼ ਹੋ ਗਿਆ ਫਿਰ ਤੁਸੀਂ ਕੀ ਕਰੋਗੇ? ਸਿੱਧੇ ਖੜੋ।
ਮੈਂ ਪੜਾ ਪੜ੍ਹਾਈ ਪੜ੍ਹਾਈ ਕਰਕੇ ਮੈਂ ਫਸਟ ਆਉਂਗੀ ਕਲਾਸ 'ਚੋਂ।
ਹਾਂ। ਅੱਛਾ ਜੀ, ਤੁਸੀਂ ਪੜ੍ਹਾਈ ਕਰਕੇ ਫਸਟ ਆਉਂਗੇ ਕਲਾਸ ਵਿੱਚੋਂ, ਹੈ ਨਾ? ਪੜ੍ਹ ਕੇ ਮੀਨਸ ਫਸਟ ਆਉਂਗੇ। ਫਿਰ ਫਸਟ ਜਦੋਂ ਤੁਸੀਂ ਆਉਂਗੇ, ਹੈ ਨਾ, ਫਿਰ ਤੁਹਾਨੂੰ ਪ੍ਰਾਈਜ਼ ਮਿਲੂ। ਚਲੋ ਉਹ ਤਾਂ ਬਹੁਤ ਵਧੀਆ ਗੱਲ ਹੈ, ਪਰ ਤੁਸੀਂ ਵੱਡੇ ਹੋ ਕੇ ਕੀ ਬਣੋਗੇ?
ਕੈਨੇਡਾ ਸਿੱਧਾ।
ਅੱਛਾ, ਤੁਸੀਂ ਕੈਨੇਡਾ ਜਾਓਗੇ ਸਿੱਧਾ? ਕੈਨੇਡਾ ਜਾ ਕੇ ਕੀ ਕਰੋਗੇ?
ਮੈਂ ਪੈਸੇ ਕਮਾਊਂ।
ਪੈਸੇ ਕਮਾਉਂਗੇ? ਇੰਨਾ ਸ਼ੌਂਕ ਹੈ ਪੈਸੇ ਕਮਾਉਣ ਦਾ? ਹਾਂਜੀ ਜਾਂ ਨਾਂਜੀ?
ਹਾਂਜੀ।
ਅੱਛਾ, ਫਿਰ ਪੈਸੇ ਕਮਾ ਕੇ ਕੀ ਕਰੋਗੇ?
ਮੈਂ ਆਪਣੀ ਦਾਦੀ ਵਾਸਤੇ ਦਵਾਈ ਲਊਂਗਾ, ਮੇਰੀ ਮੰਮਾ ਬਹੁਤ ਬਿਮਾਰ ਆ।
ਮੰਮਾ ਬਿਮਾਰ ਹੈ, ਲੇਕਿਨ ਦਵਾਈ ਦਾਦੀ ਵਾਸਤੇ ਲਓਗੇ, ਆ ਕੀ ਗੱਲ ਬਣੀ?
ਹਾਂ, ਫਿਰ ਦਾਦੀ ਮੰਮਾ ਹੀ ਹੁੰਦੀ ਆ।
ਅੱਛਾ ਹਾਂ, ਵੈਰੀ ਗੁੱਡ, ਦਾਦੀ ਮੰਮਾ ਵਾਸਤੇ ਹੋ ਫਿਰ, ਹੈ ਨਾ? ਤੇ ਹੋਰ ਕੀ ਕਰੋਗੇ?
ਔਰ ਮੈਂ ਆਪਣੀ ਭੈਣਾਂ ਵਾਸਤੇ ਡਰੈਸ, ਮੰਮੀ ਪਾਪਾ ਵਾਸਤੇ, ਮੈਂ ਆਪਣੇ ਮੰਮਾ ਵਾ- ਮੰਮਾ ਵਾਸਤੇ ਸੂਟ ਲਊਂਗਾ, ਪਾਪਾ ਵਾਸਤੇ ਇੱਕ ਪੈਂਟ, ਇੱਕ ਟੀ-ਸ਼ਰਟ ਲਊਂਗਾ।
ਹੂੰ। ਓ ਵਾਓ, ਤੇ ਤੁਸੀਂ ਆਪਣੇ ਲਈ ਕੀ ਲਓਗੇ?
ਮੈਂ ਆਪਣੇ ਵਾਸਤੇ ਗ੍ਰੀਨ ਲਹਿੰਗਾ ਲਊਂਗਾ।
ਅੱਛਾ, ਗ੍ਰੀਨ ਕਲਰ ਤੁਹਾਨੂੰ ਪਸੰਦ ਹੈ, ਤੁਹਾਡਾ ਫੇਵਰੇਟ ਹੈ, ਹੈ ਨਾ? ਤੇ ਫਿਰ ਆਪਣੀ ਬੂਆ ਜੀ ਲਈ ਕੀ ਲਓਗੇ?
ਸੂਟ, ਚੱਪਲਾਂ, ਹਾਰ, ਜੁੱਤੀ।
ਓ ਵਾਓ, ਤੁਹਾਡੀ ਤਾਂ ਸੋਚ ਬਹੁਤ ਵਧੀਆ। ਤੇ ਹੋਰ ਕੀ ਕਰੋਗੇ ਫਿਰ ਕੈਨੇਡਾ ਜਾ ਕੇ?
ਔਰ ਮੈਂ ਤੁਹਾਡੇ ਵਾਸਤੇ ਇੱਕ ਹਾਰ, ਚੱ ਚੱਪਲ, ਜੁੱਤੀ, ਸੂਟ ਲਿਆਊਂਗਾ।
ਹੂੰ। ਇੰਨਾ ਕੁਛ ਲਿਆਉਂਗੇ ਮੇਰੇ ਲਈ?
ਪਰਸ ਇੱਕ।
ਪਰ ਜਦ ਮੈਂ ਤਾਂ ਕਹਿੰਦੀ ਹਾਂ ਤੁਸੀਂ ਕੈਨੇਡਾ ਨਾ ਜਾਓ, ਮੇਰਾ ਤੁਹਾਡੇ ਬਿਨਾਂ ਜੀਅ ਨਹੀਂ ਲੱਗਣਾ।
ਜੀ, ਮੈਂ ਮੇਰੀ ਸਿੰਮੂ ਦੀ ਸੰਮੂ ਦੀਦੀ ਗਈ ਆ, ਉਹਦੇ ਵਾਸ ਉਹਦੇ ਕੋਲ ਮੈਂ ਜਾ ਜਾ ਕੇ ਉਹ ਉੱਥੇ ਜਦ ਮੇਰੀ ਸੰਮੂ ਦੀਦੀ ਆ ਗਈ, ਮੈਂ ਵਗ ਜੂਗਾ।
ਹੂੰ। ਹੂੰ। ਅੱਛਾ, ਉਹ ਆ ਗਏ ਫਿਰ ਤੁਸੀਂ ਚਲੇ ਜਾਓਗੇ? ਤੁਹਾਡਾ ਦਿਲ ਲੱਗ ਜੂਗਾ ਉੱਥੇ? ਪਰ ਮੇਰਾ ਤਾਂ ਮੀਤ ਬੇਟਾ ਲੱਗਣਾ ਨਹੀਂ ਤੁਹਾਡੇ ਬਿਨਾਂ ਦਿਲ। ਫਿਰ ਆਪਾਂ ਕੀ ਕਰੀਏ ਹੁਣ ਦੱਸ?
ਤੁਸੀਂ ਮੈਨੂੰ ਫੋਨ ਕਰ ਲਿਆ ਕਰਿਓ।
ਅੱਛਾ, ਮੈਂ ਤੁਹਾਨੂੰ ਫੋਨ ਕਰ ਲਿਆ ਕਰੂੰਗੀ। ਚਲੋ ਫਿਰ ਆਪਾਂ ਵੀਡੀਓ ਕਾਲ ਕਰਿਆ ਕਰਾਂਗੇ, ਠੀਕ ਹੈ? ਅੱਛਾ, ਹੁਣ ਚਲੋ ਕਾਊਂਟਿੰਗ ਸੁਣਾਓ ਮੈਨੂੰ ਵਨ ਤੋਂ ਲੈ ਕੇ ਟਵੰਟੀ ਤੱਕ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ।
ਹੂੰ। ਤੀਹ, ਵੈਰੀ ਗੁੱਡ। ਵੈਸੇ ਮੈਂ ਤੁਹਾਨੂੰ ਟਵੰਟੀ ਤੱਕ ਕਿਹਾ ਸੀ, ਪਰ ਵਧੀਆ, ਚਲੋ ਤੁਸੀਂ ਥਰਟੀ ਤੱਕ ਸੁਣਾਤੀ, ਹੈ ਨਾ? ਹੁਣ ਤੁਹਾਡੀ ਵੈਸੇ ਪੱਕੀ ਤਾਂ ਫਿਫਟੀ ਤੱਕ ਹੋ ਗਈ, ਹੈ ਨਾ? ਪਰ ਥਰਟੀ ਤੱਕ ਤੁਸੀਂ ਭੁੱਲਦੇ ਨਹੀਂ ਹੈਗੇ। ਵੈਰੀ ਗੁੱਡ। ਹੁਣ ਤੁਸੀਂ ਐਂ ਹੀ ਪੜ੍ਹਨਾ, ਜੇ ਤੁਸੀਂ ਐਂ ਹੀ ਪੜ੍ਹੀ ਗਏ ਨਾ, ਫਿਰ ਜਲਦੀ ਜਲਦੀ ਕੈਨੇਡਾ ਚਲੇ ਜਾਓਗੇ, ਠੀਕ ਹੈ?